ਵਾਹਿਗੁਰੂ ਜੀ, ਜਦੋਂ guru gobind singh ji ਮਹਾਰਾਜ 1699 ਦੀ vaisakhi ਨੂੰ khalsa ਪੰਥ ਦੀ ਸਾਜਨਾ ਕਰ ਰਹੇ ਸਨ, ਉਦੋਂ ਗੁਰੂ ਮਹਾਰਾਜ ਜੀ ਦੇ ਸਨਮੁਖ ਬੈਠੀ ਹਜ਼ਾਰਾਂ ਦੀ ਸੰਗਤ ਵਿੱਚ aurangzeb ਦਾ ਭੇਜਿਆ ਹੋਇਆ ਇੱਕ jasoos ਬੈਠਾ ਸੀ। ਉਸ ਨੇ ਉਸ ਵੇਲੇ ਦਾ ਸੀਨ ਜੋ ਦੇਖਿਆ, ਇੱਕ ਕਿਤਾਬ ਦੇ ਵਿੱਚ ਲਿਖ ਦਿੱਤਾ। sikh itihas ਦਾ ਇਹ ਬਹੁਤ ਵੱਡਾ ਦਿਨ ਸੀ ਜਦੋਂ ਗੁਰੂ ਮਹਾਰਾਜ ਜੀ khalsa ਪੰਥ ਦੀ ਸਾਜਨਾ ਕਰ ਰਹੇ ਸਨ। ਅੱਜ ਤੱਕ ਜੋ ਇਤਿਹਾਸਕਾਰਾਂ ਨੇ ਲਿਖਿਆ, ਆਪਾਂ ਸੁਣਿਆ, ਪਰ ਅਸਲ ਉਸ ਸਮੇਂ ਕੀ ਘਟਨਾ ਘਟੀ, ਕੀ ਭਾਣਾ ਵਾਪਰਿਆ, ਇਹ ਆਪਾਂ ਨੂੰ ਕਿਸੇ ਨੂੰ ਪਤਾ ਨਹੀਂ ਹੈ। ਉਸ jasoos ਨੇ ਇਸ ਪੂਰੀ ਵਾਰਦਾਤ ਨੂੰ ਆਪਣੀ ਕਿਤਾਬ ਵਿੱਚ ਲਿਖਿਆ ਹੈ। ਅੱਜ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਉਹ jasoos ਉਸ ਸਮੇਂ ਦਾ ਸੀਨ ਦੇਖ ਕੇ ਕਿਵੇਂ ਗੁਰੂ ਦੀ ਫੌਜ ਵਿੱਚ ਭਰਤੀ ਹੋਇਆ। ਜੋ ਕੁਝ ਉਸ jasoos ਨੇ ਆਪਣੀ ਕਿਤਾਬ ਵਿੱਚ ਲਿਖਿਆ, ਉਸ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਜਾਣਾਂਗੇ ਉਹ jasoos ਕਿਸ ਤਰ੍ਹਾਂ ਗੁਰੂ ਮਹਾਰਾਜ ਦੀ ਫੌਜ ਵਿੱਚ ਭਰਤੀ ਹੋ ਕੇ ਗੁਰਸਿੱਖ ਬਣਿਆ। ਪਹਿਲਾਂ ਆਪਣਾ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਉਹ jasoos ਕੌਣ ਸੀ। ਇਤਿਹਾਸਕਾਰ ਇਸ ਦਾ ਨਾਮ abu ul turani ਦੱਸਦੇ ਹਨ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ aurangzeb ਨੇ guru gobind Singh ਮਹਾਰਾਜ ਦੀ ਜਾਸੂਸੀ ਕਰਨ ਵਾਸਤੇ ਇਸ ਨੂੰ anandpur sahib ਭੇਜਿਆ। ਇਹ jasoos ਆਪਣਾ ਭੇਸ਼ ਬਦਲ ਕੇ ਤਕਰੀਬਨ 2 ਸਾਲ ਤੱਕ ਗੁਰੂ ਮਹਾਰਾਜ ਜੀ ਦੀ ਜਾਸੂਸੀ ਕਰਦਾ ਰਿਹਾ। ਇਹ jasoos ਮੁਸਲਮਾਨ ਸੀ, ਪਰ ਆਪਣਾ ਭੇਸ਼ ਬਦਲ ਕੇ ਬ੍ਰਾਹਮਣ ਬਣ ਕੇ ਰਹਿੰਦਾ ਸੀ। ਇਹ ਗੁਲਾਬੇ ਮਾਲੀ ਕੋਲ anandpur sahib ਰਹਿੰਦਾ ਸੀ। ਇਹ guru gobind Singh ਮਹਾਰਾਜ ਦੀ ਪਲ ਪਲ ਦੀ ਖਬਰ aurangzeb ਨੂੰ ਭੇਜਦਾ ਸੀ। 1999 ਦੀ vaisakhi ਨੂੰ ਵੀ ਇਸ ਨੇ ਆਪਣੀ ਰਿਪੋਰਟ aurangzeb ਨੂੰ ਭੇਜੀ ਸੀ। ਉਹ jasoos abu ul turani ਆਪਣੀ ਕਿਤਾਬ ਵਿੱਚ ਲਿਖਦਾ ਹੈ, ਉਸ ਦਿਨ ਮੇਰੀ ਇਹ ਆਖੀਰੀ ਜਾਸੂਸੀ ਸੀ। ਉਹ jasoos ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਮੇਰੀ ਇਹ ਆਖੀਰੀ ਰਿਪੋਰਟ ਸੀ ਜੋ ਮੈਂ aurangzeb ਨੂੰ ਭੇਜੀ। ਇਸ ਤੋਂ ਬਾਅਦ ਮੈਂ ਕੋਈ ਵੀ ਰਿਪੋਰਟ aurangzeb ਨੂੰ ਨਹੀਂ ਭੇਜੀ। abu ul turani ਆਪਣੀ ਕਿਤਾਬ ਵਿੱਚ ਕੀ ਲਿਖਦਾ ਹੈ? ਉਹ ਲਿਖਦਾ ਹੈ, ਜਿਸ ਦਿਨ ਗੁਰੂ ਜੀ ਨੇ ਪੰਥ ਖਾਲਸੇ ਦੀ ਸਾਜਨਾ ਕੀਤੀ, ਤਕਰੀਬਨ 35 ਤੋਂ 40 ਹਜ਼ਾਰ ਦੀ ਸੰਗਤ ਉੱਥੇ ਬੈਠੀ ਸੀ। ਕਈ ਇਤਿਹਾਸਕਾਰਾਂ ਨੇ ਇਹ ਸੰਗਤ ਦੀ ਸੰਖਿਆ ਤਕਰੀਬਨ 80,000 ਦੱਸੀ ਹੈ, ਪਰ abu ul turani ਉਹ jasoos 35 ਤੋਂ 40 ਹਜ਼ਾਰ ਦੀ ਸੰਖਿਆ ਦੱਸਦਾ ਹੈ। ਉਸ ਸਮੇਂ ਮੁਗਲਾਂ ਦੇ ਚਾਰ ਤਖਤ ਸੀ: ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ। guru gobind singh ji ਦਾ ਉਹ ਤਖਤ ਸਾਰੇ ਤਖਤਾਂ ਨੂੰ ਮਾਤ ਪਾਉਂਦਾ ਹੈ, ਜੋ ਗੁਰੂ ਜੀ ਨੇ ਉਸ ਸਮੇਂ ਲਾਇਆ ਹੋਇਆ ਸੀ।
ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਉਸ ਸਮੇਂ ਸਿੱਖਾਂ ਦੇ ਗੁਰੂ ਦਾ ਲਿਬਾਸ ਚੜ੍ਹਤ ਜਲਾਲ ਅਤੇ ਤੇਜ ਜੋ ਝੱਲਿਆ ਨਹੀਂ ਜਾਂਦਾ ਸੀ। ਇਹ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨੂਰ ਝੱਲਿਆ ਨਹੀਂ ਜਾਂਦਾ। ਉਹਨਾਂ ਵੀਰ ਰਸ ਵਿੱਚ ਆਣ ਕੇ ਸ਼ੀਸ਼ ਦੀ ਮੰਗ ਕੀਤੀ ਸੀ। ਇੱਕ ਆਮ ਬੰਦਾ ਗੁਰੂ ਜੀ ਦੇ ਚਿਹਰੇ ਨੂੰ ਤੱਕ ਵੀ ਨਹੀਂ ਸਕਦਾ ਸੀ, ਕਿਉਂਕਿ ਇੰਨਾ ਨੂਰ ਸੀ ਉਹਨਾਂ ਦੇ ਚਿਹਰੇ ਤੇ। ਇਹ ਸਾਰੀਆਂ ਗੱਲਾਂ ਉਸ ਨੇ ਆਪਣੀ ਕਿਤਾਬ ਵਿੱਚ ਲਿਖੀਆਂ ਹਨ। ਅੱਗੇ ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੰਬੂ ਵਿੱਚੋਂ ਬਾਹਰ ਆਏ ਅਤੇ ਉਹਨਾਂ ਨੇ ਆਣ ਕੇ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ ਅਤੇ ਸ਼ੀਸ਼ ਦੀ ਮੰਗ ਕੀਤੀ। ਅੱਗੇ ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ, ਉਸ 35 ਤੋਂ 40 ਹਜ਼ਾਰ ਦੇ ਇਕੱਠ ਵਿੱਚੋਂ ਦਇਆ ਰਾਮ ਖੜ੍ਹਾ ਹੋਇਆ ਤੇ ਗੁਰੂ ਅੱਗੇ ਪੇਸ਼ ਹੋਇਆ। ਜ਼ਿਆਦਾਤਰ ਇਤਿਹਾਸਕਾਰ ਇਹ ਲਿਖਦੇ ਹਨ ਕਿ ਜਦੋਂ ਗੁਰੂ ਜੀ ਨੇ ਪਹਿਲੀ ਵਾਰੀ ਸ਼ੀਸ਼ ਦੀ ਮੰਗ ਕੀਤੀ ਤਾਂ ਕੋਈ ਨਹੀਂ ਉੱਠਿਆ, ਪਰ ਤੀਸਰੀ ਆਵਾਜ਼ 'ਚ ਦਇਆ ਰਾਮ ਜੀ ਉੱਠੇ। ਜਿਸ ਤਰ੍ਹਾਂ ਉਹ jasoos ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਬਿਨਾਂ ਬੁਲਾਏ ਦਇਆ ਰਾਮ ਆਣ ਕੇ ਗੁਰੂ ਅੱਗੇ ਪੇਸ਼ ਹੋਇਆ। ਗੁਰੂ ਗੋਬਿੰਦ ਸਿੰਘ ਜੀ ਤਲਵਾਰ ਲੈ ਕੇ ਖੜ੍ਹੇ ਸਨ। ਜਦੋਂ ਦਇਆ ਰਾਮ ਉਹਨਾਂ ਦੇ ਕੋਲ ਆਇਆ ਤਾਂ ਉਹਨਾਂ ਨੇ ਉਸ ਤੇ ਵਾਰ ਕੀਤਾ। ਗੁਰੂ ਜੀ ਦੇ ਪਹਿਲੇ ਹੀ ਵਾਰ ਨਾਲ ਸ਼ੀਸ਼ ਧੜ ਨਾਲੋਂ ਜੁਦਾ ਹੋ ਗਿਆ। ਇਹ ਕੌਤਕ ਦੇਖ ਕੇ ਸੰਗਤਾਂ ਵਿੱਚ ਇੱਕ ਸੰਨਾਟਾ ਛਾ ਗਿਆ, ਇੱਕ ਖਾਮੋਸ਼ੀ ਛਾ ਗਈ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸੇਵਕਾਂ ਨੂੰ ਇੰਨਾ ਪਿਆਰ ਕਰਦੇ ਹਨ, ਪਰ ਅੱਜ ਕੀ ਹੋਇਆ? ਗੁਰੂ ਜੀ ਨੇ ਇੱਕ ਸਿੱਖ ਨੂੰ ਸਾਰਿਆਂ ਦੇ ਸਾਹਮਣੇ ਕਤਲ ਕਰ ਦਿੱਤਾ। ਇਹ ਕਤਲ ਸ਼ਬਦ ਉਸਨੇ ਆਪਣੀ ਪੁਸਤਕ ਵਿੱਚ ਵਰਤੇ ਹਨ, ਕਿਉਂਕਿ ਉਹ jasoos ਗੁਰੂ ਘਰ ਨਾਲ ਜੁੜਿਆ ਨਹੀਂ ਸੀ, ਇਸ ਲਈ ਉਹਨੂੰ ਪਤਾ ਨਹੀਂ ਸੀ ਕਿ ਕਤਲ ਕਰਨਾ ਅਤੇ ਸ਼ੀਸ਼ ਭੇਟਾ ਕਰਨ ਵਿੱਚ ਕੀ ਫਰਕ ਹੈ। ਗੁਰੂ ਜੀ ਦੇ ਸੇਵਕ ਪ੍ਰੇਮ ਵਿੱਚ ਆਣ ਕੇ ਗੁਰੂ ਜੀ ਨੂੰ ਸ਼ੀਸ਼ ਭੇਟਾ ਕਰਦੇ ਹਨ, ਪਰ ਉਹ ਆਪਣੀ ਕਿਤਾਬ ਵਿੱਚ ਸ਼ੀਸ਼ ਭੇਟਾ ਕਰਨ ਨੂੰ ਕਤਲ ਲਿਖ ਰਿਹਾ ਹੈ। ਇਸ ਤੋਂ ਬਾਅਦ ਉਹ ਲਿਖਦਾ ਹੈ, ਗੁਰੂ ਜੀ ਨੇ ਆਪਣੀ ਬੁਲੰਦ ਆਵਾਜ਼ ਵਿੱਚ ਕਿਹਾ, ਮੈਨੂੰ ਇੱਕ ਹੋਰ ਸ਼ੀਸ਼ ਦੀ ਜ਼ਰੂਰਤ ਹੈ। ਇਹ ਸੁਣ ਕੇ ਧਰਮਚੰਦ ਉੱਠਿਆ ਤੇ ਜਾ ਗੁਰੂ ਜੀ ਨੂੰ ਨਮਸਕਾਰ ਕੀਤੀ। ਗੁਰੂ ਜੀ ਨੇ ਸਾਰਿਆਂ ਦੇ ਸਾਹਮਣੇ ਹੀ ਉਸ ਦਾ ਸ਼ੀਸ਼ ਵੀ ਧੜ ਨਾਲੋਂ ਜੁਦਾ ਕਰ ਦਿੱਤਾ। ਉਹ ਲਿਖਦਾ ਹੈ ਕਿ ਇਹ ਸੀਨ ਦੇਖ ਕੇ ਦੀਵਾਨ ਹਾਲ ਵਿੱਚ ਇੱਕ ਭਗਦੜ ਮਚ ਗਈ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਇਸ ਤਰ੍ਹਾਂ ਗੁਰੂ ਜੀ ਨੇ ਬੁਲੰਦ ਆਵਾਜ਼ ਵਿੱਚ ਤੀਸਰੇ ਸ਼ੀਸ਼ ਦੀ ਮੰਗ ਕੀਤੀ। ਹੁਣ ਸੰਗਤ ਵਿੱਚੋਂ ਉੱਠ ਕੇ ਹਿੰਮਤ ਰਾਏ ਜੀ ਗੁਰੂ ਜੀ ਦੇ ਸਾਹਮਣੇ ਆਏ। ਗੁਰੂ ਜੀ ਨੇ ਆਪਣੇ ਪਹਿਲੇ ਹੀ ਵਾਰ ਨਾਲ ਉਹਦਾ ਸ਼ੀਸ਼ ਧੜ ਨਾਲੋਂ ਅਲੱਗ ਕਰ ਦਿੱਤਾ। ਇਸੇ ਤਰ੍ਹਾਂ ਗੁਰੂ ਜੀ ਨੇ ਕੜਕਮੀ ਆਵਾਜ਼ ਵਿੱਚ ਚੌਥੇ ਸ਼ੀਸ਼ ਦੀ ਮੰਗ ਕੀਤੀ। ਹੁਣ ਉਸ ਭਰੀ ਸੰਗਤ ਵਿੱਚੋਂ ਮੋਹਕਮ ਚੰਦ ਜੀ ਗੁਰੂ ਜੀ ਦੇ ਸਨਮੁਖ ਆਏ ਅਤੇ ਗੁਰੂ ਜੀ ਨੇ ਉਸ ਦਾ ਸ਼ੀਸ਼ ਵੀ ਧੜ ਨਾਲੋਂ ਜੁਦਾ ਕਰ ਦਿੱਤਾ।
ਇਸੇ ਤਰ੍ਹਾਂ ਗੁਰੂ ਜੀ ਨੇ ਕੜਕਵੀਂ ਆਵਾਜ਼ ਵਿੱਚ ਪੰਜਵੇਂ ਸ਼ੀਸ਼ ਦੀ ਮੰਗ ਕੀਤੀ। ਹੁਣ ਸ਼ੀਸ਼ ਦੇਣ ਵਾਸਤੇ ਸਾਹਿਬ ਰਾਮ ਜੀ ਸਟੇਜ ਤੇ ਪਹੁੰਚੇ। ਹੁਣ ਇੱਥੇ abu ul turani ਲਿਖਦਾ ਹੈ, ਗੁਰੂ ਜੀ ਨੇ ਪੰਜਾਂ ਨੂੰ ਸਭ ਦੇ ਸਾਹਮਣੇ ਹੀ ਕਤਲ ਕਰ ਦਿੱਤਾ। ਸੰਗਤਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਖੂਨ ਹੀ ਖੂਨ ਨਜ਼ਰ ਆ ਰਿਹਾ ਸੀ। ਇਸ ਮਾਹੌਲ ਨੂੰ ਦੇਖ ਕੇ ਕਈ ਲੋਕ ਭੱਜੇ ਭੱਜੇ ਗੁਰੂ ਜੀ ਦੀ ਮਾਤਾ ਜੀ ਕੋਲ ਪਹੁੰਚੇ। ਕਈ ਜਗ੍ਹਾ ਇਤਿਹਾਸ ਵਿੱਚ ਪੜ੍ਹਿਆ ਜਾਂਦਾ ਹੈ ਕਿ ਕਈ ਮਸੰਦ ਇਕੱਠੇ ਹੋ ਕੇ ਮਾਤਾ ਜੀ ਪਾਸ ਪਹੁੰਚੇ। ਮਾਤਾ ਗੁਜਰ ਜੀ ਨੂੰ ਇਹ ਸਾਰੀ ਕਹਾਣੀ ਜਾ ਦੱਸੀ। ਮਸੰਦਾਂ ਨੇ ਮਾਤਾ ਜੀ ਨੂੰ ਇੱਥੋਂ ਤੱਕ ਕਹਿ ਦਿੱਤਾ, ਗੁਰੂ ਜੀ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਜਾਵੇ। ਉਹ ਤਾਂ ਆਪਣੀ ਸੰਗਤ ਨੂੰ ਇੰਨਾ ਪਿਆਰ ਕਰਦੇ ਸੀ, ਅੱਜ ਆਪਣੇ ਆਪ ਹੀ ਉਹਨਾਂ ਨੂੰ ਸ਼ਹੀਦ ਕਰੀ ਜਾ ਰਹੇ ਹਨ। ਮਸੰਦਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਗੁਰੂ ਜੀ ਨੂੰ ਕਮਰੇ 'ਚ ਬੰਦ ਕਰਕੇ ਉਹਨਾਂ ਦੀ ਗੱਦੀ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਨੂੰ ਸੌਂਪ ਦਿੱਤੀ ਜਾਵੇ। ਇਹੀ ਗੱਲ aurangzeb ਦਾ ਜਾਸੂਸ abu ul turani ਲਿਖਦਾ ਹੈ। abu ul turani ਇੱਥੇ ਇੱਕ ਹੋਰ ਗੱਲ ਲਿਖਦਾ ਹੈ, ਕਈ ਬੰਦਿਆਂ ਨੇ ਜਾ ਕੇ ਮਾਤਾ ਜੀ ਪਾਸ ਇਹ ਸ਼ਿਕਾਇਤ ਕੀਤੀ ਕਿ ਗੁਰੂ ਜੀ ਨੇ ਪੰਜਾਂ ਦੇ ਸ਼ੀਸ਼ ਲੈਣ ਤੋਂ ਬਾਅਦ 'ਚ ਉਸ ਜਗ੍ਹਾ ਨੂੰ ਅੱਛੀ ਤਰ੍ਹਾਂ ਸਾਫ਼ ਕਰ ਦਿੱਤਾ, ਉਹਨਾਂ ਦੇ ਕੱਪੜੇ ਸਾਫ਼ ਕਰ ਦਿੱਤੇ, ਫਰਸ਼ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਤਾਂ ਕਿ ਖੂਨ ਦਾ ਇੱਕ ਵੀ ਧੱਬਾ ਦਿਖਾਈ ਨਾ ਦੇਵੇ। ਜਦ ਕਿ ਇਹ ਗੱਲਾਂ ਕਿਸੇ ਵੀ ਇਤਿਹਾਸ ਵਿੱਚ ਨਹੀਂ ਆਉਂਦੀਆਂ, ਜੋ ਗੱਲਾਂ ਉਸ jasoos ਨੇ ਆਪਣੀ ਕਿਤਾਬ ਵਿੱਚ ਲਿਖੀਆਂ ਹਨ। ਅੱਗੇ ਉਹ ਲਿਖਦਾ ਹੈ ਕਿ ਗੁਰੂ ਜੀ ਨੇ ਪੰਜਾਂ ਦੇ ਸਰੀਰਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਸ਼ੀਸ਼ ਨਾਲ ਲਾ ਕੇ ਉੱਪਰ ਚਿੱਟਾ ਕੱਪੜਾ ਪਾ ਦਿੱਤਾ। ਇੱਥੇ ਉਹ jasoos ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਕਾਫਰਾਂ ਦਾ ਗੁਰੂ ਲਿਖਦਾ ਹੈ। ਉਹ aurangzeb ਦਾ ਭੇਜਿਆ jasoos ਗੁਰੂ ਦਾ ਸਿੱਖ ਤਾਂ ਨਹੀਂ ਸੀ, ਇਸ ਲਈ ਉਹ ਬੋਲੀ aurangzeb ਵਾਲੀ ਹੀ ਬੋਲਦਾ ਹੈ, ਕਿਉਂਕਿ ਜਿੰਨੇ ਵੀ ਮੁਗਲ ਸਨ ਉਹ ਗੁਰੂ ਜੀ ਨੂੰ ਕਾਫਰ ਹੀ ਲਿਖਦੇ ਹਨ। ਅੱਗੇ ਉਹ ਲਿਖਦਾ ਹੈ ਕਿ ਇੱਕ ਉਹਨਾਂ ਨੇ ਪੱਥਰ ਦਾ ਕੁੰਡਾ ਮੰਗਵਾਇਆ, ਉਸ ਦੇ ਉੱਪਰ ਇੱਕ ਲੋਹੇ ਦੀ ਕੜਾਹੀ ਰੱਖੀ ਗਈ ਜਿਸ ਨੂੰ ਕੁੰਡੇ ਨਹੀਂ ਲੱਗੇ ਸਨ। ਉਸ ਵਿੱਚ ਪਾਣੀ ਪਾ ਆਬੇ ਹਯਾਤ ਬਣਾਉਣ ਲੱਗੇ, ਜਿਸ ਨੂੰ ਆਪਾਂ ਅੰਮ੍ਰਿਤ ਵਾਲਾ ਬਾਟਾ ਕਹਿੰਦੇ ਹਾਂ, ਉਸ ਨੂੰ ਉਹ ਲੋਹੇ ਵਾਲੀ ਕੜਾਹੀ ਬੋਲ ਰਿਹਾ ਹੈ। ਉਸ ਬਾਟੇ ਵਿੱਚ ਸਤਲੁਜ ਦਾ ਜਲ ਪਾਇਆ ਗਿਆ ਸੀ। ਮੁਸਲਿਮ ਮਤ ਵਿੱਚ ਪਵਿੱਤਰ ਜਲ ਨੂੰ ਆਬੇ ਹਯਾਤ ਕਿਹਾ ਜਾਂਦਾ ਹੈ। ਅੱਗੇ ਉਹ ਲਿਖ ਰਿਹਾ ਹੈ ਕਿ ਕਾਫਰਾਂ ਦਾ ਪੀਰ ਕਾਫਿਰ ਉਸ ਵਿੱਚ ਇੱਕ ਲੋਹੇ ਦੀ ਕਿਰਪਾਨ ਫੇਰ ਰਿਹਾ ਹੈ। ਇਹ ਕਿਰਪਾਨ ਉਸ ਖੰਡੇ ਨੂੰ ਬੋਲ ਰਿਹਾ ਹੈ। ਉਹ ਲਿਖ ਰਿਹਾ ਹੈ ਕਿ ਉਸ ਲੋਹੇ ਦੀ ਕੜਾਹੀ ਦੇ ਵਿੱਚ ਕਿਰਪਾਨ ਫੇਰੀ ਜਾ ਰਹੇ ਹਨ ਅਤੇ ਕਲਮਾ ਪੜ੍ਹਿਆ ਜਾ ਰਿਹਾ ਹੈ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਣੀ ਪੜ੍ਹ ਰਹੇ ਸਨ।
ਕਿਉਂਕਿ ਉਹ jasoos ਮੁਸਲਿਮ ਮੱਤ ਦਾ ਸੀ, ਇਸ ਲਈ ਉਹ ਇਸ ਨੂੰ ਕਲਮਾ ਕਹਿ ਰਿਹਾ ਸੀ, ਕਿਉਂਕਿ ਉਹ ਆਪਣੀ ਹੀ ਬੋਲੀ ਤਾਂ ਬੋਲੇਗਾ, ਆਪਣੇ ਹਿਸਾਬ ਨਾਲ ਹੀ ਤਾਂ ਲਿਖੇਗਾ। ਉਹ ਲਿਖਦਾ ਹੈ ਕਿ ਅੱਧਾ ਪੌਣਾ ਪਹਿਰ ਇਹ ਸਿਲਸਿਲਾ ਚੱਲਦਾ ਰਿਹਾ। ਉੱਥੇ ਕਾਫਰਾਂ ਦੀ ਇੱਕ ਔਰਤ ਆਈ, ਉਸ ਨੇ ਉਸ ਕੜਾਹੀ ਵਿੱਚ ਕੁਝ ਪਾ ਦਿੱਤਾ। ਇਹ ਆਪਾਂ ਸਭ ਨੇ ਇਤਿਹਾਸ ਵਿੱਚ ਪੜ੍ਹਿਆ ਹੈ ਕਿ ਜਦੋਂ ਗੁਰੂ ਮਹਾਰਾਜ ਜੀ ਅੰਮ੍ਰਿਤ ਦਾ ਬਾਟਾ ਤਿਆਰ ਕਰ ਰਹੇ ਸਨ, ਉਦੋਂ ਮਾਤਾ ਸਾਹਿਬ ਕੌਰ ਜੀ ਨੇ ਵਿੱਚ ਪਤਾਸੇ ਲਿਆਣ ਕੇ ਪਾਏ ਸਨ। ਕਈ ਇਤਿਹਾਸਕਾਰ ਮਾਤਾ ਸਾਹਿਬ ਕੌਰ ਜੀ ਦੀ ਜਗ੍ਹਾ ਮਾਤਾ ਜੀਤ ਕੌਰ ਦਾ ਨਾਮ ਲਿਖਦੇ ਹਨ। ਉਹ ਇੱਕ ਵੱਖਰਾ ਵਿਸ਼ਾ ਹੈ। ਅੱਗੇ ਉਹ abu ul turani ਬੜੇ ਦਾਅਵੇ ਨਾਲ ਲਿਖ ਰਿਹਾ ਹੈ, ਹੁਣ ਆਬੇ ਹਯਾਤ ਤਿਆਰ ਹੋ ਚੁੱਕਿਆ ਸੀ। ਗੁਰੂ ਨੇ ਉਹਨਾਂ ਲਾਸ਼ਾਂ ਉੱਤੋਂ ਕੱਪੜਾ ਚੁੱਕਿਆ। ਪਹਿਲਾਂ ਦਇਆ ਸਿੰਘ ਦੇ ਮੂੰਹ ਨੂੰ ਖੋਲ੍ਹ ਕੇ ਉਸ ਦੇ ਵਿੱਚ ਆਬੇ ਹਯਾਤ ਪਾ ਦਿੱਤਾ, ਉਸ ਦੇ ਵਾਲਾਂ ਵਿੱਚ ਪਾਇਆ ਅਤੇ ਪੂਰੇ ਸਰੀਰ ਉੱਤੇ ਛਿੜਕਿਆ ਅਤੇ ਗੁਰੂ ਜੀ ਨੇ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਉਹ ਲਿਖਦਾ ਹੈ ਕਿ ਇਹ ਕਹਿੰਦੇ ਸਾਰ ਹੀ ਦਇਆ ਸਿੰਘ ਉੱਠ ਕੇ ਖੜ੍ਹਾ ਹੋ ਗਿਆ ਅਤੇ ਉਸੇ ਤਰ੍ਹਾਂ ਉਹ ਅੱਗੇ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲਿਖ ਰਿਹਾ ਹੈ ਕਿ ਜਦੋਂ ਗੁਰੂ ਜੀ ਨੇ ਸੀਸ ਮੰਗੇ ਸੀ, ਉਦੋਂ ਦੀਵਾਨ ਹਾਲ ਵਿੱਚ ਭਗਦੜ ਮਚ ਗਈ ਸੀ, ਹਾਹਾਕਾਰ ਮਚ ਗਈ ਸੀ, ਪਰ ਹੁਣ ਇੱਕ ਖਾਮੋਸ਼ੀ ਛਾ ਗਈ, ਕੋਈ ਵੀ ਨਹੀਂ ਬੋਲਿਆ, ਬਿਲਕੁਲ ਸਭ ਲੋਕ ਸ਼ਾਂਤ ਬੈਠੇ ਹਨ। ਇਸੇ ਤਰ੍ਹਾਂ ਗੁਰੂ ਜੀ ਨੇ ਸਾਰਿਆਂ ਦੇ ਮੂੰਹ ਵਿੱਚ ਆਬੇ ਹਯਾਤ ਪਾਇਆ ਅਤੇ ਉਹਨਾਂ ਦੇ ਵਾਲਾਂ ਵਿੱਚ ਪਾਇਆ, ਸਰੀਰ 'ਤੇ ਛਿੜਕਿਆ, ਇੱਕ ਇੱਕ ਕਰਕੇ ਉਹਨਾਂ ਸਾਰਿਆਂ ਨੂੰ ਦੁਬਾਰਾ ਜਿੰਦਾ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ ਵਿੱਚ ਬੈਠੀ ਸੰਗਤ ਇਹ ਸਭ ਕੁਝ ਦੇਖ ਰਹੀ ਸੀ। ਉਹ ਲਿਖਦਾ ਹੈ ਕਿ ਇਸ ਤੋਂ ਬਾਅਦ ਗੁਰੂ ਜੀ ਉਹਨਾਂ ਪੰਜਾਂ ਨੂੰ ਤੰਬੂ ਵਿੱਚ ਲੈ ਗਏ। ਇੱਥੇ ਸਾਰੇ ਇਤਿਹਾਸਕਾਰ ਇਹ ਲਿਖਦੇ ਹਨ ਕਿ ਗੁਰੂ ਜੀ ਨੇ ਜਦੋਂ ਸ਼ੀਸ਼ਾਂ ਦੀ ਮੰਗ ਕੀਤੀ ਸੀ ਤਾਂ ਗੁਰੂ ਜੀ ਉਹਨਾਂ ਨੂੰ ਤੰਬੂ ਵਿੱਚ ਲੈ ਗਏ ਅਤੇ ਉੱਥੇ ਸ਼ੀਸ਼ ਕੱਟੇ, ਉਹਨਾਂ ਦੀ ਆਵਾਜ਼ ਬਾਹਰ ਸੁਣਾਈ ਦਿੱਤੀ। ਪਰ abu ul turani ਇਹ ਲਿਖ ਰਿਹਾ ਹੈ ਕਿ ਗੁਰੂ ਜੀ ਨੇ ਸਾਰਿਆਂ ਦੇ ਸ਼ੀਸ਼ ਸਾਰਿਆਂ ਦੇ ਸਾਹਮਣੇ ਹੀ ਉਤਾਰੇ ਸਨ ਅਤੇ ਉਹਨਾਂ ਨੂੰ ਦੁਬਾਰਾ ਜਿੰਦਾ ਕਰਨ ਤੋਂ ਬਾਅਦ ਤੰਬੂ ਵਿੱਚ ਲੈ ਕੇ ਗਏ ਸਨ। ਇੱਥੇ abu ul turani ਅਤੇ ਇਤਿਹਾਸਕਾਰਾਂ ਦੀ ਲਿਖਤ ਅਲੱਗ-ਅਲੱਗ ਹੈ। ਇੱਥੇ ਇਤਿਹਾਸਕਾਰ ਇਹ ਲਿਖ ਰਹੇ ਹਨ, ਇਹ ਸਾਰਾ ਕੌਤਕ ਤੰਬੂ ਦੇ ਵਿੱਚ ਹੋਇਆ, ਪਰ abu ul turani ਇਹ ਲਿਖ ਰਿਹਾ ਹੈ ਕਿ ਇਹ ਸਾਰਾ ਕੌਤਕ ਸਾਰਿਆਂ ਦੇ ਸਾਹਮਣੇ ਹੋਇਆ। ਇਸ ਤੋਂ ਬਾਅਦ ਉਹ ਤੰਬੂ ਵਿੱਚ ਗਏ ਅਤੇ ਤੰਬੂ ਵਿੱਚੋਂ ਉਹਨਾਂ ਨੂੰ ਤਿਆਰ ਬਰ ਤਿਆਰ ਕਰਕੇ ਬਾਹਰ ਲਿਆਂਦਾ ਗਿਆ। ਜਦੋਂ ਗੁਰੂ ਜੀ ਤੰਬੂ ਵਿੱਚੋਂ ਬਾਹਰ ਆਏ, ਉਸ ਤੋਂ ਬਾਅਦ ਉਹ panj pyaare ਤੰਬੂ ਵਿੱਚੋਂ ਬਾਹਰ ਆਏ। ਜਦੋਂ ਉਹ ਤੰਬੂ ਵਿੱਚੋਂ ਬਾਹਰ ਆਏ ਤਾਂ ਉਹਨਾਂ ਦਾ ਲਿਬਾਸ ਬਦਲਿਆ ਹੋਇਆ ਸੀ। ਇਹ ਸਭ ਕੁਝ ਉੱਥੇ ਬੈਠੀ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਨੇ ਦੇਖਿਆ। ਫਿਰ ਗੁਰੂ ਜੀ ਨੇ ਬੀਰ ਆਸਣ ਵਿੱਚ ਬੈਠ ਕੇ ਉਹਨਾਂ ਕੋਲ ਆਬੇ ਹਯਾਤ ਮੰਗਿਆ।
ਗੁਰੂ ਜੀ ਨੇ ਉਹਨਾਂ ਪਾਸੋਂ ਪੁੱਛਿਆ ਕਿ ਤੁਸੀਂ ਇਸ ਅਨਮੋਲ ਵਸਤੂ ਨੂੰ ਲੈਣ ਵਾਸਤੇ ਕੀ ਕੀਤਾ? ਉਹਨਾਂ ਕਿਹਾ ਕਿ ਅਸੀਂ ਆਪਣੇ ਸੀਸ ਤੁਹਾਨੂੰ ਭੇਟ ਕੀਤੇ ਸਨ। ਉਹ ਲਿਖਦਾ ਹੈ ਕਿ ਇੱਥੇ ਗੁਰੂ ਜੀ ਨੇ ਪ੍ਰਣ ਕੀਤਾ ਕਿ ਮੈਂ ਆਪਣਾ ਸਰਬੰਸ, ਮਾਤਾ ਪਿਤਾ, ਸਾਰੇ ਪੁੱਤਰ ਕੁਰਬਾਨ ਕਰ ਦੇਵਾਂਗਾ। ਇਸ ਤੋਂ ਬਾਅਦ ਉਹਨਾਂ ਪੰਜਾਂ ਨੇ ਗੁਰੂ ਜੀ ਨੂੰ ਆਬੇ ਹਯਾਤ ਦਿੱਤਾ। ਪਹਿਲਾਂ ਗੁਰੂ ਜੀ ਦਾ ਨਾਮ ਗੋਬਿੰਦ ਰਾਏ ਸੀ, ਜੋ ਉਸ ਦਿਨ ਤੋਂ ਬਾਅਦ guru gobind singh ji ਹੋ ਗਿਆ। ਗੁਰੂ ਜੀ ਨੇ ਉਹਨਾਂ ਪੰਜਾਂ ਦੇ ਨਾਮ ਦੇ ਨਾਲ ਵੀ ਸਿੰਘ ਜੋੜ ਦਿੱਤਾ: ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੁਹਕਮ ਸਿੰਘ ਅਤੇ ਸਾਹਿਬ ਸਿੰਘ। ਇਹ ਉੱਥੇ ਬੈਠੇ ਲੋਕਾਂ ਵਿੱਚੋਂ ਹਜ਼ਾਰਾਂ ਲੋਕਾਂ ਨੇ ਆਬੇ ਹਯਾਤ ਪੀਤਾ। ਉਹ ਅੱਗੇ ਲਿਖਦਾ ਹੈ ਕਿ ਮੈਂ ਇਹ ਕੌਤਕ ਦੇਖ ਕੇ ਬਹੁਤ ਹੀ ਪਛਤਾਇਆ ਅਤੇ ਬਹੁਤ ਰੋਇਆ, ਕਿਉਂਕਿ ਐਸਾ ਕੌਤਕ ਦੇਖ ਕੇ ਕਿਸੇ ਦਾ ਵੀ ਮਨ ਪਿਘਲ ਸਕਦਾ ਹੈ। ਉਹ ਤਾਂ ਸੰਗਤ ਵਿੱਚ ਬੈਠਾ ਇੱਕ jasoos ਸੀ, ਜਾਸੂਸੀ ਕਰਨ ਆਇਆ ਸੀ, ਪਰ ਇੱਥੋਂ ਦਾ ਨਜ਼ਾਰਾ ਕੁਝ ਹੋਰ ਹੀ ਦੇਖਿਆ, ਉਸ ਦਾ ਮਨ ਪਿਘਲ ਗਿਆ। ਇੱਥੇ ਉਹ jasoos ਲਿਖਦਾ ਹੈ ਕਿ ਮੈਂ ਆਪਣੇ ਆਪ ਨੂੰ ਬਹੁਤ ਹੀ ਕੋਸਿਆ, ਬੜਾ ਪਛਤਾਇਆ, ਬੜਾ ਧਿੱਕਾਰਿਆ ਆਪਣੇ ਆਪ ਨੂੰ ਕਿ ਮੈਂ ਇਹ ਕੀ ਕਰ ਰਿਹਾ ਹਾਂ। ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਮੈਂ ਹਿੰਮਤ ਕਰਕੇ ਗੁਰੂ ਜੀ ਦੇ ਸਾਹਮਣੇ ਗਿਆ ਅਤੇ ਉਹਨਾਂ ਦੇ ਚਰਨਾਂ 'ਤੇ ਡਿੱਗ ਪਿਆ। ਮੈਂ ਆਬੇ ਹਯਾਤ ਉਹਨਾਂ ਕੋਲੋਂ ਮੰਗਿਆ। ਉਹ ਮੇਰੀ ਜਾਸੂਸੀ ਅਤੇ ਮੇਰੀ ਮੱਕਾਰੀ ਨੂੰ ਪਹਿਲਾਂ ਹੀ ਜਾਣਦੇ ਸਨ। ਗੁਰੂ ਜੀ ਨੇ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਅਤੇ ਮੈਨੂੰ ਥਾਪੜਾ ਦਿੱਤਾ। ਮੇਰਾ ਨਾਮ abu ul turani ਤੋਂ ਬਦਲ ਕੇ ਅਜਮੇਰ ਸਿੰਘ ਰੱਖ ਦਿੱਤਾ। ਇੱਥੇ ਗੁਰੂ ਜੀ ਦੇ ਇਸ ਕੌਤਕ ਨੇ ਇੱਕ ਦੁਸ਼ਮਣ ਦੇ ਮਨ ਨੂੰ ਕਿੱਦਾਂ ਪਿਘਲਾ ਦਿੱਤਾ, ਕਿੱਦਾਂ ਆਪਣਾ ਬਣਾ ਲਿਆ। ਆਇਆ ਤਾਂ ਗੁਰੂ ਜੀ ਦੀ ਜਾਸੂਸੀ ਕਰਨ ਸੀ, ਪਰ ਗੁਰੂ ਜੀ ਦਾ ਸੇਵਕ ਬਣ ਗਿਆ। ਇੱਥੇ ਗੁਰੂ ਜੀ ਦੀ ਵਡਿਆਈ ਦੇਖੋ, ਕਿੱਦਾਂ ਦੁਸ਼ਮਣਾਂ ਨੂੰ ਵੀ ਆਪਣੇ ਗਲ ਨਾਲ ਲਾ ਲੈਂਦੇ ਹਨ। ਉਸ ਰੋਂਦੇ ਕੁਰਲਾਉਂਦੇ jasoos ਨੂੰ ਕਿਸ ਤਰ੍ਹਾਂ ਅੰਮ੍ਰਿਤ ਦੀ ਦਾਤ ਬਖਸ਼ ਕੇ ਆਪਣਾ ਬਣਾ ਲਿਆ। ਉਹਦੇ ਜਨਮਾਂ ਜਨਮਾਂ ਦੇ ਪਾਪ ਕੱਟੇ ਗਏ। ਉਹ jasoos ਅੰਮ੍ਰਿਤ ਛਕ ਕੇ ਅਜਮੇਰ ਸਿੰਘ ਬਣਿਆ ਅਤੇ ਗੁਰੂ ਜੀ ਦੀ ਫੌਜ ਵਿੱਚ ਭਰਤੀ ਹੋਇਆ। ਜ਼ੁਲਮ ਦੇ ਖਿਲਾਫ ਕਈ ਜੰਗਾਂ ਲੜੀਆਂ ਗਈਆਂ, ਉਹਨਾਂ ਵਿੱਚੋਂ ਸ਼ਾਮਲ ਸੀ। ਉਹ ਲਿਖਦਾ ਹੈ ਕਿ ਮੇਰੀ ਉਹ ਆਖੀਰੀ ਜਾਸੂਸੀ ਸੀ। ਮੈਂ ਉਹ ਅਖੀਰੀ ਰਿਪੋਰਟ, ਜੋ ਉੱਥੋਂ ਦਾ ਕੌਤਕ ਦੇਖਿਆ, ਮੈਂ ਲਿਖ ਕੇ aurangzeb ਨੂੰ ਭੇਜ ਦਿੱਤਾ ਅਤੇ ਤਾੜਨਾ ਕੀਤੀ ਕਿ ਜੋ ਵੀ ਤੂੰ ਕੁਛ ਕਰ ਰਿਹਾ ਹੈ, ਗਲਤ ਕਰ ਰਿਹਾ ਹੈ, ਤੂੰ ਰੱਬ ਦੇ ਨਾਲ ਮੱਥਾ ਲਾ ਰਿਹਾ ਹੈ। ਹੇ aurangzeb, ਤੂੰ ਜ਼ੁਲਮ ਨਾ ਕਮਾ।
ਜੇ ਤੂੰ ਮੇਰੀ ਮੰਨੇ ਤਾਂ ਤੂੰ ਆਣ ਕੇ ਗੁਰੂ ਜੀ ਪਾਸੋਂ ਮਾਫੀ ਮੰਗ ਲੈ, ਅੰਮ੍ਰਿਤ ਦੀ ਦਾਤ ਲੈ ਲੈ, ਤਾਂ ਤੂੰ ਆਪਣੇ ਆਪ ਨੂੰ ਸੁਧਾਰ ਸਕਦਾ ਹੈ, ਨਹੀਂ ਤਾਂ ਤੇਰੇ ਸਾਰੇ ਤਖਤ, ਸਾਰੀ ਸਲਤਨਤ ਤਬਾਹ ਹੋ ਜਾਵੇਗੀ। ਪਰ ਅਹੰਕਾਰ ਦੇ ਵਿੱਚ ਅੰਨ੍ਹੇ ਹੋਏ ਉਸ aurangzeb ਨੇ ਕਿਸੇ ਦੀ ਨਾ ਮੰਨੀ। ਆਖੀਰ ਕੀ ਹੋਇਆ, ਸਭ ਨੂੰ ਪਤਾ ਹੈ। ਉਸ ਦਾ ਨਾਮੋ ਨਿਸ਼ਾਨ ਮਿਟ ਗਿਆ। ਕਿੱਥੇ ਗਏ ਉਹਦੇ ਤਾਜ, ਕਿੱਥੇ ਗਈਆਂ ਉਹਦੀਆਂ ਸਲਤਨਤਾਂ, ਸਾਰਾ ਕੁਝ ਮਿੱਟੀ ਵਿੱਚ ਮਿਲ ਗਿਆ। ਹੁਣ ਗੱਲ ਆਉਂਦੀ ਹੈ ਉਸ ਕਿਤਾਬ ਦੀ ਜੋ jasoos abu ul turani ਨੇ ਲਿਖੀ ਸੀ। ਉਸ ਕਿਤਾਬ ਦਾ ਨਾਮ ਕੀ ਹੈ ਅਤੇ ਇਹ ਹੁਣ ਤੱਕ ਇਤਿਹਾਸ ਵਿੱਚ ਸਾਹਮਣੇ ਕਿਉਂ ਨਹੀਂ ਆਈ? ਕਿਹਨੂੰ ਇਹ ਕਿਤਾਬ ਮਿਲੀ? ਕਿਹਨੇ ਇਹਦਾ ਪਹਿਲਾਂ ਜ਼ਿਕਰ ਕੀਤਾ? ਕਿਉਂ ਨਹੀਂ ਜ਼ਿਆਦਾ ਲੋਕਾਂ ਤੱਕ ਇਹ ਕਿਤਾਬ ਪਹੁੰਚ ਪਾਈ? ਸਭ ਤੋਂ ਪਹਿਲਾਂ ਜੋ ਜ਼ਿਕਰ ਇਸ ਕਿਤਾਬ ਦਾ ਹੋਇਆ, 1998 ਵਿੱਚ ਚੜ੍ਹਦੀ ਕਲਾ ਵਿੱਚ ਇੱਕ ਲੇਖ ਲਿਖਿਆ ਗਿਆ ਸੀ, ਜੋ ਕਈ ਲੇਖਕਾਂ ਨੇ ਦੇਸਾਂ ਵਿਦੇਸਾਂ ਵਿੱਚ ਇਸ ਨੂੰ ਪੜ੍ਹਿਆ। ਇਸ ਤੋਂ ਇੱਕ ਸਾਲ ਬਾਅਦ ਪੰਜਾਬੀ ਟ੍ਰਿਬਿਊਨ ਵਿੱਚ ਚਰਨ ਸਿੰਘ ਭੋਰਸੀ ਨੇ ਇਸ ਆਖੀਰੀ ਰਿਪੋਰਟ ਵਿੱਚ ਇੱਕ ਲੇਖ ਲਿਖਿਆ ਹੈ। ਉਹਨਾਂ ਦੇ ਲਿਖੇ ਲੇਖ ਅਨੁਸਾਰ abu ul turani ਦੀ ਇਹ ਕਿਤਾਬ ਉਰਦੂ ਵਿੱਚ ਲਿਖੀ ਹੈ, ਜੋ ਬਹੁਤ ਪੁਰਾਣੇ ਲੇਖਕ ਬੂਟਾ ਸਿੰਘ ਜੀ ਹੋਏ ਹਨ। ਇਹ ਉਹਨਾਂ ਦੀ ਲਾਇਬ੍ਰੇਰੀ ਵਿੱਚ ਦੇਖੀ ਗਈ ਹੈ। ਉਹਨਾਂ ਦੇ ਮੁਤਾਬਕ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਵਿੱਚ ਇਹ ਕਿਤਾਬ ਮੌਜੂਦ ਹੈ। ਇਹ ਗੱਲ ਉਹਨਾਂ ਨੇ 1999 ਵਿੱਚ ਲਿਖੀ ਹੈ। ਹੁਣ ਇਹ ਕਿਤਾਬ ਉੱਥੇ ਮੌਜੂਦ ਹੈ ਜਾਂ ਨਹੀਂ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਜੇ ਦੇਖਿਆ ਜਾਵੇ ਤਾਂ ਅੱਜ ਤੱਕ ਇਤਿਹਾਸਕਾਰਾਂ ਨੇ ਇਸ ਕਿਤਾਬ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ, ਪਰ ਭਾਈ ਵੀਰ ਸਿੰਘ ਜੀ ਨੇ ਆਪਣੀ ਕਿਤਾਬ ਵਿੱਚ aurangzeb ਦੇ ਇਸ ਜਾਸੂਸ ਬਾਰੇ ਜ਼ਰੂਰ ਲਿਖਿਆ ਹੈ। ਸੰਗਤ ਜੀ, ਇਤਿਹਾਸ ਖੋਜ ਦਾ ਮੁਹਤਾਜ ਹੁੰਦਾ ਹੈ। ਸੋ ਜਿੰਨੀ ਕੁ ਜਾਣਕਾਰੀ ਮਿਲੀ ਸੀ, ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਇਹ ਗੁਰੂ ਜੀ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰਦਿਆਂ ਹੋਇਆਂ ਜੇ ਕੋਈ ਭੁੱਲ ਹੋਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲੈਣ ਵਾਸਤੇ ਇਸ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਆਓ ਸੰਗਤ ਜੀ, ਹੋਈਆਂ ਭੁੱਲਾਂ ਨੂੰ ਵਿਸਾਰਦੇ ਹੋਏ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।